ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਜਪਜੀ ਸਾਹਿਬ ਕਿਹੜੇ ਗੁਰੂ ਸਾਹਿਬ ਜੀ ਦੀ ਬਾਣੀ ਹੈ? ਪ੍ਰਸ਼ਨ ਪਹਿਲਾ। ਜੋਤੀ।
ਜਪਜੀ ਜਪਜੀ ਸਾਹਿਬ ਪਹਿਲੇ ਪਾਤਸ਼ਾਹੀ ਦੀ ਬਾਣੀ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਦੀ।
Very good. ਖੁਸ਼ੀ, ਜਪਜੀ ਸਾਹਿਬ ਜੀ ਦੇ ਅੰਦਰ ਕਿੰਨੀ ਪੌੜੀਆਂ ਨੇ?
ਅੜਤੀ ਪੌੜੀਆਂ ਨੇ।
ਅੜਤੀ ਪੌੜੀਆਂ, ਵੈਰੀ ਗੁੱਡ। ਮਨਮੀਤ, ਜਪਜੀ ਸਾਹਿਬ ਜੀ ਦੇ ਅੰਦਰ ਦੋ ਸ਼ਲੋਕ ਨੇ, ਦੋ ਸ਼ਲੋਕ ਸੁਣਾਓ।
ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਸੋਚੈ ਸੋਚ ਨ ਹੋਵਈ।
ਨਹੀਂ, ਉਹ ਪਹਿਲੀ ਪੌੜੀ ਆ ਜਾਏਗੀ। ਫਿਰ ਦੂਜਾ ਸ਼ਲੋਕ ਕੀ ਹੈ?
ਸ਼ਲੋਕ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਈ ਦਾਇਆ ਖੇਲੇ ਜਗਤ ਚੰਗਿਆਈ ਸਗਲ ਜਗਤ।
ਸਗਲ ਜਗਤ। ਹੂੰ ਹੂੰ
ਚੰਗਿਆਈਆਂ ਬੁਰਿਆਈਆਂ ਵਾਜੀ ਸਭ ਕਾਨੂੰਨ
ਵਾ
ਵਾਚੈ ਧਰਮ ਹਦੂਰ।
ਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਹੂੰ
ਕਰਮੀ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਜਿੰਨੀ
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਵੈਰੀ ਗੁੱਡ, ਠੀਕ ਹੈ, ਥੋੜਾ ਪ੍ਰੈਕਟਿਸ ਕਰਨਾ ਹੈ। ਪੂਜਾ, ਗੁਰੂ ਨਾਨਕ ਸਾਹਿਬ ਜੀ ਨੇ ਜਪਜੀ ਸਾਹਿਬ ਜੀ ਦੇ ਅੰਦਰ ਮਨ ਦੀ ਮੈਲ ਨੂੰ ਕਿਵੇਂ ਧੋਣਾ ਹੈ, ਦੱਸਿਆ?
ਭਰੀਐ ਮਤ ਪਾਪਾ ਕੈ ਸੰਗ, ਉਹ ਧੋਪੈ ਨਾਵੈ ਕੇ ਰੰਗ। ਪੁੰਨੀ ਪਾਪੀ।
ਵੈਰੀ ਗੁੱਡ, ਠੀਕ ਹੈ, ਨਹੀਂ ਠੀਕ ਹੈ। ਨਰਮਜੀਤ, ਜਪਜੀ ਸਾਹਿਬ ਜੀ ਦੇ ਅੰਦਰ ਸੁਣਿਆ ਦੀ ਕਿੰਨੀ ਪੌੜੀਆਂ ਨੇ?
ਚਾਰ ਪੌੜੀਆਂ ਨੇ।
ਸੁਣਾਓ ਪਹਿਲੀ ਕਰ ਕਰਕੇ।
ਸੁਣਿਐ ਸਿੱਧ ਪੀਰ ਸੁਰਨਾਥ, ਸੁਣਿਐ ਈਸਰ ਬਰਮਾ ਇੰਦ, ਸੁਣਿਐ ਸਤ ਸੰਤੋਖ ਗਿਆਨ, ਸੁਣਿਐ ਸਰਾ ਗੁਣਾ ਕੇ ਗਾਨ।
Very good. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।